ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ Chardikla ਦੀ ਸ਼ੁਰੂਆਤ ਕੀਤੀ ਗਈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਵਿੱਚ ਸਹਿਯੋਗ ਦੇਣ ਲਈ ਤੁਸੀਂ rangla.punjab.gov.in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਸੰਗਰੂਰ ਦੇ ਲਹਿਰਾ ਹਲਕੇ ਦੇ ਪਿੰਡ ਬਾਦਲਗੜ੍ਹ ਦੀ ਅਨਾਜ ਮੰਡੀ ਵਿੱਚ ਬਣਾਏ ਜਾਣ ਵਾਲੇ ਸ਼ੈੱਡ ਦੇ ਨਿਰਮਾਣ ਕਾਰਜ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਕੱਲ੍ਹ ਤੋਂ ਇਸ ਦਾ ਨਿਰਮਾਣ ਕਾਰਜ ਸ਼ੁਰੂ ਹੋਵੇਗਾ। ਇਸ ਨਾਲ ਮੰਡੀਆਂ ਵਿੱਚ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਨੂੰ ਕਾਫੀ ਫਾਇਦਾ ਮਿਲੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਤੇ ਆੜ੍ਹਤੀਆਂ ਨੂੰ ਬਿਹਤਰ ਸੁਵਿਧਾਵਾਂ ਦੇਣ ਲਈ ਵਚਨਬੱਧ ਹੈ।
ਕਿਉਂਕਿ ਅਨਾਜ ਮੰਡੀ ਜਦੋਂ ਵੀ ਜਿਣਸ ਵੇਚਣ ਦੇ ਲਈ ਕਿਸਾਨ ਆਉਂਦੇ ਆ ਤਾਂ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਸਿਰ ਤੇ ਸ਼ੈੱਡ ਹੋਵੇ, ਕਿਉਂਕਿ ਬਰਸਾਤਾਂ ਦਾ ਵੀ ਕਦੇ ਮੌਸਮ ਹੋ ਜਾਂਦਾ ਹੈ, ਕਦੇ ਧੁੱਪ ਦੀ ਗੱਲ ਆ ਜਾਂਦੀ ਹੈ। ਸੋ ਧੁੱਪ ਤੋਂ ਵੀ ਬਚਣ ਦੇ ਲਈ ਤੇ ਕਈ ਵਾਰੀ ਛਾਂ ਤੋਂ ਵੀ ਬਚਣ ਦੇ ਲਈ ਮੰਡੀਆਂ ਦੇ ਵਿੱਚ ਜਿਹੜੇ ਸ਼ੈੱਡ ਨੇ ਉਹ ਬਹੁਤ ਜ਼ਰੂਰੀ ਨੇ। ਕਈ ਵਾਰੀ ਕੋਈ ਸਮਾਨ ਹੀ ਰੱਖਣਾ ਪੈ ਜਾਂਦਾ, ਬਾਰਦਾਨਾ ਵਗੈਰਾ ਰੱਖਣਾ ਪੈ ਜਾਂਦਾ। ਸੋ ਇਸ ਮੰਗ ਨੂੰ ਮੁੱਖ ਰੱਖਦੇ ਅੱਜ ਲਹਿਰੇ ਹਲਕੇ ਦੇ ਵਿੱਚ ਕਰੀਬ 10 ਜਗ੍ਹਾ ਜਿਹੜੇ ਉਹ ਸ਼ੈੱਡ ਨੀਂਹ ਪੱਥਰ ਤਾਂ ਰੱਖੇ ਜਾ ਰਹੇ ਨੇ, ਠੇਕੇਦਾਰ ਨਾਲ ਹੈ। ਸੋ ਹੁਣ ਫਾਊਂਡੇਸ਼ਨ ਭਰਨ ਦਾ ਕੰਮ ਹੈ ਜਿਹੜਾ ਕੱਲ੍ਹ ਨੂੰ ਜਾਂ ਪਰਸੋਂ ਨੂੰ, ਕੱਲ੍ਹ ਨੂੰ ਜਿਹੜਾ ਹੈ ਉਹ ਫਾਊਂਡੇਸ਼ਨ ਭਰਨ ਦਾ ਕੰਮ ਸ਼ੁਰੂ ਹੋ ਜਾਊਗਾ। ਫਾਊਂਡੇਸ਼ਨਾਂ ਭਰ ਕੇ ਸੁੱਕ ਜਾਣਗੀਆਂ ਤੇ ਐਨੇ ਇਹਨਾਂ ਦੀ ਵੀ ਤਿਆਰੀ ਹੋ ਜੂ ਤੇ ਆਪਣਾ ਫਸਲ ਦਾ ਵੀ ਕੰਮ ਹੋ ਜਾਊਗਾ। ਸੋ ਕਹਿਣ ਤੋਂ ਭਾਵ ਕਿ ਕੱਲਾ ਨੀਂਹ ਪੱਥਰ ਨਹੀਂ, ਨਾਲ ਦੀ ਨਾਲ ਕੰਮ ਵੀ ਸ਼ੁਰੂ ਆ। ਤੇ ਇਹ ਜਿਹੜਾ ਸ਼ੈੱਡ ਬਣਨਾ ਹੈ 100 ਫੁੱਟ ਲੰਬਾ ਤੇ 50 ਫੁੱਟ ਚੌੜਾ, ਮਤਲਬ ਵੱਡਾ ਸ਼ੈੱਡ ਬਣਨਾ। ਕਈ ਵਾਰੀ ਜਿਣਸ ਵੀ ਉੱਥੇ ਉਤਾਰੀ ਜਾਂਦੀ ਹੈ। ਸੋ ਇਹਦਾ ਲਾਭ ਹੈ ਜਿਹੜਾ ਉਹ ਸਾਰੇ ਪਿੰਡ ਨੂੰ ਇਹ ਹੋਣ ਵਾਲਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਤੇ ਬਾਕੀ ਸਮੇਂ-ਸਮੇਂ ਤੇ ਜਿਸ ਤਰ੍ਹਾਂ ਇੱਥੇ ਪਾਣੀ ਦੀ ਸਪਲਾਈ ਹੈ ਪਿੰਡ ਦੇ ਵਿੱਚ ਬਹੁਤ ਠੀਕ ਹੈ। ਹਾਲਾਂਕਿ ਪਿਛੋਕੜ ਦੇ ਵਿੱਚ ਕਦੇ ਕਿਸੇ ਨੇ ਪਾਣੀ ਦੀ ਸਪਲਾਈ ਤੇ ਧਿਆਨ ਨਹੀਂ ਦਿੱਤਾ, ਸਾਰੇ ਪਿੰਡਾਂ ਦੇ ਵਿੱਚ ਹੀ ਬੁਰਾ ਹਾਲ ਹੈ। ਪਰ ਆਪਣੀ ਕੋਸ਼ਿਸ਼ ਹੈ ਕਿ ਪਾਣੀ ਦੀ ਸਪਲਾਈ ਵੀ ਠੀਕ ਕੀਤੀ ਜਾਵੇ, ਉਸੇ ਤਰ੍ਹਾਂ ਜਿਸ ਤਰ੍ਹਾਂ ਨਹਿਰੀ ਪਾਣੀ ਦਾ ਆਪਾਂ ਨੇ ਸਪਲਾਈ ਠੀਕ ਕੀਤੀ ਹੈ। ਹੁਣ ਨਹਿਰੀ ਪਾਣੀ ਦੀ ਕੱਲ੍ਹ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋ ਰਹੀ ਸੀ ਆ ਤੁਸੀਂ ਸੁਣਿਆ ਹੋਊਗਾ, ਸਾਡੇ ਮਹਿਕਮੇ ਤੇ ਉਂਗਲੀਆਂ ਠਾਈਆਂ ਜਾ ਰਹੀਆਂ ਸੀ। ਹੁਣ ਹੜ੍ਹ ਆ ਗਏ, ਕਹਿੰਦੇ ਹੜ੍ਹ ਆ ਗਏ। ਹੁਣ ਹੜ੍ਹ ਕਿਸੇ ਦੇ ਵੱਸ ਦੇ ਵਿੱਚ ਕੋਈ ਹੈ? ਦੁਨੀਆ ਦਾ ਕਾਨੂੰਨ ਬਣਿਆ ਕਿ ਪਾਣੀ ਨੂੰ ਕੋਈ ਹੱਥ ਲਾ ਕੇ ਰੋਕ ਲਊਗਾ? ਪਾਣੀ ਆਇਆ, ਚਾਰੇ ਪਾਸਿਓਂ ਆਇਆ। ਪਰ ਮੈਂ ਇਸ ਚੀਜ਼ ਦੀ ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਸੀ ਮੈਨੇ ਕਿ ਸਾਡਾ ਜਿਹੜਾ ਹਲਕਾ ਹੈ, ਵੈਸੇ ਤਾਂ ਸਾਰਾ ਪੰਜਾਬ ਹੀ ਆਪਣਾ ਹੈ, ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਵੀ ਗੱਲ ਕੀਤੀ ਸੀ, ਘੱਗਰ ਦੀ ਗੱਲ ਕੀਤੀ ਸੀ ਕਿ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਦੇ ਸਦਕਾ ਦੋਨੇ ਪਾਸੇ 16-16 ਫੁੱਟ ਚੌੜਾ ਬੰਨ ਬੰਨਿਆ ਤੇ 16 ਫੁੱਟ ਚੌੜਾ ਬੰਨ ਬੰਨਣ ਦੇ ਕਾਰਨ 570 ਫੁੱਟ ਤੇ 7 ਇੰਚ ਘੱਗਰ ਜਿਹੜਾ ਹੋ ਗਿਆ ਸੀ, ਜਿਹੜਾ ਅੱਜ ਤੱਕ ਨਹੀਂ ਕਦੀ ਹੋਇਆ। ਪਹਿਲਾਂ 500 2023 ਦੇ ਵਿੱਚ ਆਪਣਾ 750 ਫੁੱਟ 3 ਇੰਚ ਘੱਗਰ ਹੋਇਆ ਸੀ ਤੇ 53 ਜਗ੍ਹਾ ਤੋਂ ਟੁੱਟ ਗਿਆ ਸੀ। ਪਰ ਹੁਣ ਆਪਣਾ 7 ਇੰਚ ਵੀ ਪਹੁੰਚਣ ਤੇ, 50 ਫੁੱਟ 7 ਇੰਚ ਹੋਣ ਤੇ ਵੀ ਘੱਗਰ ਦਾ ਨੁਕਸਾਨ ਨਹੀਂ ਹੋਇਆ। ਇਹ ਸਾਰੀ ਮਿਹਨਤ ਤੁਹਾਡੇ ਲੋਕਾਂ ਦੀ ਨਾਲ ਹੈ। ਕੱਲੀ ਸਰਕਾਰ, ਮੈਂ ਹਮੇਸ਼ਾ ਕਿਹਾ ਵੀ ਕੱਲੀ ਸਰਕਾਰ ਨਹੀਂ ਕੁਝ ਕਰ ਸਕਦੀ। ਸਾਰਿਆਂ ਨੇ ਪਹਿਰਾ ਦਿੱਤਾ ਤੇ ਜਿਹੜੀ ਆਪਣੇ ਮਾਰ ਹੁੰਦੀ ਸੀ, ਇਹ ਜੇ ਪਿੱਛੇ ਬਾਦਸ਼ਾਹਪੁਰ ਤੋਂ ਟੁੱਟ ਜਾਂਦਾ ਸੀ, ਉਦੋਂ ਮਾਰ ਹੋ ਜਾਂਦੀ ਸੀ। ਸੋ ਬਾਦਸ਼ਾਹਪੁਰ ਵੀ ਹਮੇਸ਼ਾ ਟੁੱਟਦਾ ਰਿਹਾ, ਪਰ ਅੱਜ ਪੂਰੇ ਪੰਜਾਬ ਦੇ ਵਿੱਚ ਘੱਗਰ ਦਰਿਆ ਦਾ ਨੁਕਸਾਨ ਨਹੀਂ ਕਿਤੇ ਹੋਇਆ।
ਸੋ ਮਿਸ਼ਨ Chardikla ਲਈ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।